ਲਓ ਕਬੱਡੀ ਪੈ ਰਹੀ ਹੈ, ਖੇਡ ਦੇ ਮੈਦਾਨ ਵਿੱਚ ਹੈ। ਚਾਰ ਖਿਡਾਰਨਾਂ ਤਿਆਰ ਨੇ। ਹੁਣ ਚਾਰਾਂ ਵਿੱਚੋਂ ਦੇਖਾਂਗੇ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦੀ ਮੇਰੇ ਮਿੱਤਰੋ। ਆਹ ਪਈ ਹੋਈ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ। ਚੰਨੋ ਵੀ ਤਿਆਰ ਹੈ ਨਾਲ ਕਹਿੰਦੇ ਖੇਡ ਦੇ ਮੈਦਾਨ ਵਿੱਚ। ਸਾਹਮਣੇ ਦੇਖਾਂਗੇ, ਆਹ ਲੱਗਦਾ ਹੋਇਆ ਜੱਫਾ ਤੇ ਨੰਬਰ ਕਹਿੰਦੇ ਕੇਸੀ ਕਟਵਾੜਾ ਦੀ ਟੀਮ ਦੇ ਖਾਤੇ ਜੁੜ ਗਿਆ ਹੈ। ਉਧਰਲੇ ਪਾਸੇ ਚਾਰ ਖਿਡਾਰਨਾਂ ਤਿਆਰ ਨੇ ਕਿ ਮੈਂ ਚਾਦਰ ਕੱਢਦੀ ਨਹੀਂ, ਉੱਤੇ ਪਾਵਾਂ ਵੇਲਾਂ, ਮੇਰੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਮੇਰਾ ਧਰਮੀ ਬਾਬਲ ਦੇਸਾਂ ਦਾ ਰਾਜਾ, ਉਹਨੂੰ ਕਹਿ ਕਹਿ ਕੇ ਟ੍ਰੇਨਾਂ ਰੁਕਵਾਵਾਂ ਕਿ ਬਾਬਲ ਦੀ ਚਿੱਟੀ ਪਗੜੀ ਨੂੰ ਮੈਂ ਕਦੇ ਦਾਗ ਨਾ ਲਾਵਾਂ। ਇੱਕ ਪਾਸੇ ਚੰਨੋ ਆ, ਦੂਸਰੇ ਪਾਸੇ ਡੇਜੀ ਮੇਰੇ ਮਿੱਤਰੋ, ਲੱਗਿਆ ਜ਼ੋਰ ਤੇ ਨੰਬਰ ਕਹਿੰਦੇ ਡੇਜੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਜੋੜ ਦਿੱਤਾ, ਵਾਕਈ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ ਔਰ ਖੇਡ ਦਾ ਮੁੱਲ ਮੋੜ ਦਿੱਤਾ ਹੈ। ਜਿੱਤ ਉਹਨਾਂ ਦੀ ਹੁੰਦੀ ਹੈ, ਹੌਸਲੇ ਨੂੰ ਲਾਉਂਦੇ ਜਿਹੜੇ ਖੰਭ ਮਿੱਤਰੋ, ਆਓ ਜਿੱਤ ਉਹਨਾਂ ਦੀ ਹੁੰਦੀ ਹੈ। ਇੱਧਰ ਜਿੱਤਾਂ ਹਾਰਾਂ ਦੇ ਫੈਸਲੇ, ਹਾਲੇ ਫਾਈਨਲ ਹੋਵੇਗਾ। ਸੰਗਤ ਜੀ, ਜਾਣਾ ਨਹੀਂ ਆ, ਹਾਲੇ ਫਾਈਨਲ ਦੇ ਵਿੱਚ ਪਟਾਕੇ ਪੈਣਗੇ। ਸਾਡਾ ਵੱਡਾ ਵੀਰ ਅਮਰੀਕ ਖੋਸਾ ਕੋਟਲੇ ਵਾਲਾ ਭਰਾ ਪੁੱਜਿਆ, ਦਿਲੋਂ ਧੰਨਵਾਦ ਹੈ। ਪਰ ਆਹ ਕਬੱਡੀ ਮੇਰੇ ਪੰਜਾਬੀ ਵੀਰਿਓ, ਇਹ ਕੈਂਚੀ ਹੈ, ਕਹਿੰਦੇ ਕੈਂਚੀ ਕਬੱਡੀ ਦਾ ਸਭ ਤੋਂ ਸਿਖਰਲਾ ਦਾਅ ਹੁੰਦਾ ਹੈ। ਇੱਕ ਸਿਫਤ ਕਰਾਂ ਮੈਂ ਪ੍ਰਮਾਤਮਾ ਦੀ।
ਬੁਲਾਰਾ ਮੇਰੇ ਵੀਰੋ, ਸਾਡਾ ਵੀਰ ਕਹਿੰਦੇ ਸਰਬਜੀਤ ਪ੍ਰਾਚਾ ਬਹਿਰੀਨ ਦੀ ਧਰਤੀ ਤੋਂ ਲਾਈਵ ਤੱਕ ਰਿਹਾ ਹੈ ਤੇ ਨਾਲ ਉਹਨਾਂ ਦੇ ਸਾਹਿਬ ਪਨਗੋਟਾ ਜੀ, ਹਰਪਾਲ ਸਕੀਰਾ, ਜੋਬਨ ਝੰਜੋਟੀ, ਜਗਰੂਪ ਮੰਡ, ਮਨਬੀਰ ਵਲਟੋਹਾ, ਮਲਕੀਤ ਵਾਹਲਾ, ਬਹਿਰੀਨ ਵਾਲੇ ਭਰਾ ਜਿਹੜੇ ਲਾਈਵ ਤੱਕ ਰਹੇ ਨੇ, ਧੰਨਵਾਦ ਕਰਾਂਗੇ। ਲਓ ਡੇਜੀ ਦੀ ਕਬੱਡੀ, ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ ਮੇਰੇ ਮਿੱਤਰੋ। ਦੂਸਰੇ ਪਾਸੇ ਚੰਨੋ ਹੈ, ਵੇਰੋਕੇ ਵਾਲੀ ਚੰਨੋ।
ਸਾਰੇ ਵੀਰਾਂ ਦਾ ਧੰਨਵਾਦ ਹੈ। ਬਹੁਤ ਹੀ ਸਤਿਕਾਰ ਦੇ ਯੋਗ ਵੱਡਾ ਭਰਾ।
ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਡੇਜੀ ਨੇ ਪਾ ਦਿੱਤੀ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ। ਉਧਰਲੇ ਪਾਸੇ ਮਹਾਨ ਕਬੱਡੀ ਖਿਡਾਰੀ ਸ਼ਿੰਦਾ ਅਮਲੀ ਜੀ, ਉਹਨਾਂ ਦੇ ਭਤੀਜਾ ਜੀ ਪੁੱਜੇ ਹੋਏ ਨੇ ਸਾਡੇ ਗੁਰਮੇਲ ਸਿੰਘ ਜੀ ਗੇਜਾ ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਆਹ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਹੁੰਦੀ ਹੋਈ ਬੱਲੇ ਬੱਲੇ। ਲਓ ਡੇਜੀ ਨੇ।
ਇੱਧਰ ਸਾਹਮਣੇ ਮੇਰੇ ਪੰਜਾਬੀ ਵੀਰਿਓ, ਟਰਾਂਸਪੋਰਟੀਏ ਭਰਾ ਨੇ ਕਹਿੰਦੇ 3000 ਲਗਾਇਆ ਹੋਇਆ ਹੈ। ਗੁਰਮੇਜ ਸਿੰਘ ਕੈਲੇ ਕਲਾਂ ਵਾਲਾ ਸਾਡਾ ਵੀਰ ਹੈ, ਭਰਾ ਦਾ ਧੰਨਵਾਦ ਹੈ, ਜਿਹੜਾ ਵੱਡਾ ਕਬੱਡੀ ਦਾ ਕੱਪ ਸ਼ਿੰਦੇ ਅਮਲੀ ਦਾ ਭਤੀਜਾ ਪੁੱਜਿਆ ਹੋਇਆ ਕੈਲੇ ਕਲਾਂ ਦੀ ਧਰਤੀ ਦਾ, ਔਰ ਸ਼ਿੰਦੇ ਅਮਲੀ ਦੀ ਦੁਨੀਆ ਦੀਵਾਨੀ ਆਏ। ਇਹ ਵੱਡੇ ਮੱਲ, ਵੱਡੇ ਨਾਮ ਮੇਰੇ ਪੰਜਾਬੀ ਵੀਰਿਓ, ਜਿਹੜੇ ਕਬੱਡੀ ਦੀ ਦੁਨੀਆ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਗਏ ਆ, ਦਿਲਾਂ ਤੇ ਯਾਦ ਰਹਿਣਗੇ।
ਸਾਹਮਣੇ ਮੇਰੇ ਪੰਜਾਬੀ ਵੀਰੋ।
ਦਿਲਾਂ ਦੀਆਂ ਡਾਇਰੀਆਂ ਤੇ ਕਹਿੰਦੇ ਯਾਦ ਰਹਿਣਗੇ।
ਛੋਟਾ ਵੀਰ ਆ, ਸਾਡਾ ਵੀ ਛੋਟਾ ਵੀਰ ਆ। ਇੱਧਰ ਬਿੰਦਰ ਰੰਧਾਵਾ, ਆਓ ਟਰਾਂਸਪੋਰਟ ਕੇ ਭਰਾ ਨੇ 3000 ਲਾਇਆ ਹੈ। ਚੰਨੋ ਦਾ ਇੱਕ ਸਫਲ ਹੋ ਗਿਆ ਹੈ। ਆਓ ਬਿੰਦਰ ਰੰਧਾਵਾ ਮਾਣ ਕਰਦਾ ਹੈ। ਕਬੱਡੀ ਸਿਖਰਾਂ ਤੇ, ਆਓ ਕਬੱਡੀ ਯੋਰਾਂ ਤੇ, ਹੱਟ ਕਬੱਡੀ ਆਓ ਯੋਰਾਂ ਤੇ। ਮਾਝੇ ਦੀ ਸਰਦਾਰਾਂ ਦੀ ਇਹ ਖੇਡ ਵੱਡੀ, ਦਿਲਦਾਰਾਂ ਦੀ। ਉਧਰ ਕੀ ਬਣ ਗਿਆ? ਇਹ ਜੱਫਾ, ਜੱਫਾ ਲੱਗਿਆ ਕਿ ਨਹੀਂ ਸਾਡਾ ਕਾਕਾ ਭਲਵਾਨ ਧੌਲਪੁਰੀਆ?
ਆਓ ਧੌਲਪੁਰੀਆ ਕਹਿੰਦੇ ਕਾਕੇ ਨੇ ਇਸ਼ਾਰਾ ਕਰ ਦਿੱਤਾ ਕਿ ਬੀਨੂ ਦਿੜਬੇ ਵਾਲੀ ਨੇ ਫਿਰ ਜੱਫਾ ਲਾ ਦਿੱਤਾ ਹੈ।
ਇਸ ਗੱਲ ਦੇ ਫੈਸਲੇ ਸੁਣਾਉਂਦਾ ਹੈ। ਇਹ ਭਰਾ ਪੁੱਜੇ, ਦਿਲੋਂ ਧੰਨਵਾਦ ਆਏ। ਇਧਰ ਕਬੱਡੀ ਪੈ ਗਈ ਆਏ।
ਲਓ ਕਬੱਡੀ,
ਆਓ ਸਾਹਮਣੇ ਦੇਖਾਂਗੇ ਕੌਣ ਡੱਕਣ ਦੀ ਕੋਸ਼ਿਸ਼ ਕਰੇਗੀ। ਇੱਕ ਪਾਸੇ ਚੰਨੋ ਦਾ 3000 ਲੱਗਿਆ ਏ, ਬਿੰਦਰ ਰੰਧਾਵਾ ਟਰਾਂਸਪੋਰਟੀਆ ਭਰਾ ਮਾਨ ਕਰਦਾ ਏ।
ਲਓ
ਦੇਖਾਂਗੇ ਇੱਕ ਸਫਲ ਹੋਇਆ ਏ, ਹੁਣ ਕੀ ਬਣਦਾ ਏ ਇਹ ਸਮਾਂ ਦੱਸੇਗਾ। ਸਮੇਂ ਦੀ ਗੋਦ 'ਚ ਬੜੇ ਸਵਾਲਾਂ ਦੇ ਜਵਾਬ ਆ ਮਿੱਤਰਾ। ਆਓ ਕੀ ਬਣ ਗਿਆ? ਇਹ ਕਹਿੰਦੇ 2000 ਭੱਜਿਆ ਏ, ਇੱਕ ਜੱਫਾ ਲੱਗਾ ਤੇ 1000 ਸਫਲ ਹੋਇਆ ਚੰਨੋ। ਇਹ 2000 ਭੱਜਿਆ ਏ, ਬਿੰਦਰ ਰੰਧਾਵੇ ਭਰਾ ਦੇ ਵੱਲੋਂ 3000 ਲੱਗਿਆ। ਕਬੱਡੀ ਪੈ ਗਈ ਹੈ।
ਇਹ ਤਿੰਨ ਸਾਹਮਣੇ ਕੀਤਾ ਜਾਵੇਗਾ ਮੇਰੇ ਮਿੱਤਰੋ।
ਆ ਮਾਝੇ ਦਾ ਨਾਮ
ਲਓ ਡੇਜੀ ਨੇ ਕਬੱਡੀ ਪਾ ਦਿੱਤੀ ਹੈ ਖੇਡ ਦੇ ਮੈਦਾਨ ਵਿੱਚ। ਇਧਰਲੇ ਪਾਸੇ ਸਾਡਾ ਬੜਾ ਪਿਆਰਾ ਵੀਰ ਆਇਆ।
ਅੱਜ ਤੱਕ ਦੁਨੀਆ ਯਾਦ ਕਰਦੀ ਆ, ਰਹਿੰਦੀ ਦੁਨੀਆ ਯਾਦ ਕਰਦੀ ਰਹੇਗੀ।
ਬੇਨਤੀ ਹੈ ਕੈਮਰਾਮੈਨ ਵੀਰ ਆਵੇ, ਸਾਡਾ ਕੈਮਰਾਮੈਨ ਮਾਲਵਾ ਟੀਵੀ ਸਟਿਲ ਕੈਮਰਾਮੈਨ, ਉਹ ਸਾਡਾ ਵੀਰ ਸਟੇਜ ਲਾਗੇ ਆਵੇ। ਸਾਡੇ ਬਹੁਤ ਵੱਡੇ ਮਾਣ ਹੈ, ਅੱਜ ਬਹੁਤ ਵੱਡੇ ਸਨਮਾਨ ਮੇਰੇ ਵੀਰੋ ਕੀਤੇ ਜਾ ਰਹੇ ਹੈ।
ਸਭਨਾਂ ਦਾ ਸਤਿਕਾਰ ਹੈ। ਗੁਰਮੇਜ ਸਿੰਘ ਜੀ ਕੈਲੇ ਕਲਾਂ ਬਹੁਤ ਮਾਣ ਤੇ ਸਤਿਕਾਰ ਦੇ ਯੋਗ ਸ਼ਖਸੀਅਤ, ਕਿਉਂਕਿ ਸ਼ਿੰਦੇ ਅਮਲੀ ਨੂੰ ਦੁਨੀਆ ਜਾਣਦੀ ਹੈ। ਕੈਲੇ ਕਲਾਂ ਦਾ ਨਗਰ ਕਹਿੰਦੇ ਪੰਜਾਬ ਭਰ ਦੇ ਵਿੱਚ ਨਹੀਂ, ਪੂਰੇ ਇੰਡੀਆ ਭਰ ਦੇ ਵਿੱਚ ਨਹੀਂ। SHO Lakhwinder Singh ji Randhawa ਸਾਹਿਬ ਜੀਆਂ ਦਾ ਮਾਣ ਤੇ ਸਤਿਕਾਰ ਕੀਤਾ ਜਾ ਰਿਹਾ ਹੈ। ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਲਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ, DSP ਸਾਹਿਬ, ਇਹ ਮਾਣ ਤੇ ਸਤਿਕਾਰ ਹੈ ਮਾਣਮੱਤੀ ਸ਼ਖਸੀਅਤ ਦਾ। ਅੱਜ ਵਿਸ਼ੇਸ਼ ਤੌਰ ਤੇ ਅੱਜ ਦੇ ਖੇਡ ਮੇਲੇ ਦੇ ਵਿੱਚ ਪੁੱਜੇ ਹੈ। ਆਪਣੀ ਤਰਫੋਂ ਆਪਾਂ ਦਿਲੋਂ ਧੰਨਵਾਦ ਕਰਾਂਗੇ। SHO Sarabjit Singh ji, SHO Sarabjit Singh ji, ਬਹੁਤ ਹੀ ਮਾਣਮੱਤੀਆਂ ਸ਼ਖਸੀਅਤਾਂ। ਜਿਵੇਂ ਲੋਕ ਬੋਲੀਆਂ 'ਚ ਜ਼ਿਕਰ ਆਉਂਦਾ ਹੁੰਦਾ ਹੀਰੇ ਪਹਿਲਵਾਨ ਜੀ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ। ਸਾਡੇ ਹਨੀ ਮਹਾਜਨ ਸਾਹਿਬ ਜੀ, ਸੁੱਖ ਚੌਧਰਪੁਰਾ ਵੱਡੇ ਪੱਧਰ ਤੇ ਸਪੋਰਟ ਕਰਦਾ ਹੈ। ਸਾਡੇ ਹੀਰੇ ਭਲਵਾਨ ਦੇਵੀ ਦਾਸਪੁਰ ਵਾਲੇ ਨੂੰ ਮਾਣ ਹੈ। ਦੇਵੀ ਦਾਸਪੁਰ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਕਰ ਦਿੱਤਾ ਹੈ ਇਹ ਮਾਝੇ ਦੇ ਵੱਡੇ ਮੱਲ ਹੀਰੇ ਦੇਵੀ ਦਾਸਪੁਰ ਵਾਲੇ ਨੇ। ਪ੍ਰਮਾਤਮਾ ਦੀ ਕਿਰਪਾ ਹੈ, ਆਉਣ ਵਾਲੇ ਸਮੇਂ 'ਚ ਗੱਲਾਂ ਹੋਰ ਵੀ ਵੱਡੀਆਂ ਹੋਣਗੀਆਂ।
ਲਓ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਵਿੱਚ ਹੈ। ਚਾਰ ਖਿਡਾਰਨਾਂ ਤਿਆਰ ਨੇ, ਹੁਣ ਚਾਰਾਂ ਵਿੱਚੋਂ ਦੇਖਾਂਗੇ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦੀ ਮੇਰੇ ਮਿੱਤਰੋ। ਆਹ ਪਈ ਹੋਈ ਕਬੱਡੀ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ, ਚੰਨੋ ਵੀ ਤਿਆਰ ਹੈ ਨਾਲ ਕਹਿੰਦੇ ਖੇਡ ਦੇ ਮੈਦਾਨ ਵਿੱਚ। ਸਾਹਮਣੇ ਦੇਖਾਂਗੇ, ਆਹ ਲੱਗਦਾ ਹੋਇਆ ਜੱਫਾ ਤੇ ਨੰਬਰ ਕਹਿੰਦੇ ਕੇਸ਼ੀ ਕਟਵਾੜਾ ਦੀ ਟੀਮ ਦੇ ਖਾਤੇ ਜੁੜ ਗਿਆ। ਉਧਰਲੇ ਪਾਸੇ ਚਾਰ ਖਿਡਾਰਨਾਂ ਤਿਆਰ ਨੇ ਕਿ ਮੈਂ ਚਾਦਰ ਕੱਢਦੀ ਨਹੀਂ ਉੱਤੇ ਪਾਵਾਂ ਵੇਲਾਂ, ਮੇਰੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਮੇਰਾ ਧਰਮੀ ਬਾਬਲ ਦੇਸਾਂ ਦਾ ਰਾਜਾ, ਉਹਨੂੰ ਕਹਿ ਕਹਿ ਕੇ ਟ੍ਰੇਨਾਂ ਰੁਕਵਾਵਾਂ ਕਿ ਬਾਬਲ ਦੀ ਚਿੱਟੀ ਪਗੜੀ ਨੂੰ ਮੈਂ ਕਦੇ ਦਾਗ ਨਾ ਲਾਵਾਂ। ਇੱਕ ਪਾਸੇ ਚੰਨੋ ਆ, ਦੂਸਰੇ ਪਾਸੇ ਡੇਜੀ ਮੇਰੇ ਮਿੱਤਰੋ, ਲੱਗਿਆ ਜ਼ੋਰ ਤੇ ਨੰਬਰ ਕਹਿੰਦੇ ਡੇਜੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ।
ਜੋੜ ਦਿੱਤਾ, ਵਾਕਿਆ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ ਔਰ ਖੇਡ ਦਾ ਮੁੱਲ ਮੋੜ ਦਿੱਤਾ ਹੈ।
ਬੁਲਾਰਾ ਮੇਰੇ ਵੀਰੋ, ਸਾਡਾ ਵੀਰ ਕਹਿੰਦੇ ਸਰਬਜੀਤ ਪ੍ਰਾਚਾ ਬਹਿਰੀਨ ਦੀ ਧਰਤੀ ਤੋਂ ਲਾਈਵ ਤੱਕ ਰਿਹਾ ਹੈ ਤੇ ਨਾਲ ਉਹਨਾਂ ਦੇ ਸਾਹਿਬ ਪਨਗੋਟਾ ਜੀ, ਹਰਪਾਲ ਸਕੀਰਾ, ਜੋਬਨ ਝੰਜੋਟੀ, ਜਗਰੂਪ ਮੰਡ, ਮਨਬੀਰ ਵਲਟੋਹਾ, ਮਲਕੀਤ ਵਾਹਲਾ, ਬਹਿਰੀਨ ਵਾਲੇ ਭਰਾ ਜਿਹੜੇ ਲਾਈਵ ਤੱਕ ਰਹੇ ਨੇ, ਧੰਨਵਾਦ ਕਰਾਂਗੇ। ਲਓ ਡੇਜੀ ਦੀ ਕਬੱਡੀ ਆਓ ਕਹਿੰਦੇ ਖੇਡ ਦੇ ਮੈਦਾਨ ਵਿੱਚ ਹੈ ਮੇਰੇ ਮਿੱਤਰੋ। ਦੂਸਰੇ ਪਾਸੇ ਚੰਨੋ ਹੈ ਵੇਰੋਕੇ ਵਾਲੀ ਚੰਨੋ,
ਸਾਰੇ ਵੀਰਾਂ ਦਾ ਧੰਨਵਾਦ ਹੈ। ਬਹੁਤ ਹੀ ਸਤਿਕਾਰ ਦੇ ਯੋਗ ਵੱਡਾ ਭਰਾ।
ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਕਬੱਡੀ ਡੇਜੀ ਨੇ ਪਾ ਦਿੱਤੀ ਮੇਰੇ ਵੀਰੋ ਖੇਡ ਦੇ ਮੈਦਾਨ ਵਿੱਚ। ਉਧਰਲੇ ਪਾਸੇ ਮਹਾਨ ਕਬੱਡੀ ਖਿਡਾਰੀ ਸ਼ਿੰਦਾ ਅਮਲੀ ਜੀ, ਉਹਨਾਂ ਦੇ ਭਤੀਜਾ ਜੀ ਪੁੱਜੇ ਹੋਏ ਨੇ ਸਾਡੇ ਗੁਰਮੇਜ ਸਿੰਘ ਜੀ ਗੇਜਾ ਸਰਪੰਚ ਸਾਹਿਬ ਕੈਲੇ ਕਲਾਂ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਾਂਗੇ। ਆਹ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਹੁੰਦੀ ਹੋਈ ਬੱਲੇ ਬੱਲੇ। ਲਓ ਡੇਜੀ ਨੇ
ਸਾਹਮਣੇ ਮੇਰੇ ਪੰਜਾਬੀ ਵੀਰਿਓ, ਟਰਾਂਸਪੋਰਟੀਏ ਭਰਾ ਨੇ ਕਹਿੰਦੇ 3000 ਲਗਾਇਆ ਹੋਇਆ ਹੈ। ਗੁਰਮੇਜ ਸਿੰਘ ਕੈਲੇ ਕਲਾਂ ਵਾਲਾ ਸਾਡਾ ਵੀਰ ਹੈ, ਭਰਾ ਦਾ ਧੰਨਵਾਦ ਹੈ ਜਿਹੜਾ ਵੱਡਾ ਕਬੱਡੀ ਦਾ ਕੱਪ ਸ਼ਿੰਦੇ ਅਮਲੀ ਦਾ ਭਤੀਜਾ ਪੁੱਜਿਆ ਹੋਇਆ ਕੈਲੇ ਕਲਾਂ ਦੀ ਧਰਤੀ ਦਾ, ਔਰ ਸ਼ਿੰਦੇ ਅਮਲੀ ਦੀ ਦੁਨੀਆ ਦੀਵਾਨੀ ਆਏ। ਇਹ ਵੱਡੇ ਮੱਲ ਵੱਡੇ ਨਾਮ ਮੇਰੇ ਪੰਜਾਬੀ ਵੀਰਿਓ ਜਿਹੜੇ ਕਬੱਡੀ ਦੀ ਦੁਨੀਆ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਗਏ ਆ, ਦਿਲਾਂ ਤੇ ਯਾਦ ਰਹਿਣਗੇ।
ਆਓ ਦਿਲਾਂ ਦੀਆਂ ਡਾਇਰੀਆਂ ਤੇ ਕਹਿੰਦੇ ਯਾਦ ਰਹਿਣਗੇ।
ਛੋਟਾ ਵੀਰ ਆ ਸਾਡਾ ਵੀ ਛੋਟਾ ਵੀਰ ਆ। ਇੱਧਰ ਬਿੰਦਰ ਰੰਧਾਵਾ, ਆਓ ਟਰਾਂਸਪੋਰਟ ਕੇ ਭਰਾ ਨੇ 3000 ਲਾਇਆ ਹੈ, ਚੰਨੋ ਦਾ ਇੱਕ ਸਫਲ ਹੋ ਗਿਆ ਹੈ। ਆਓ ਬਿੰਦਰ ਰੰਧਾਵਾ ਮਾਣ ਕਰਦਾ ਹੈ ਕਬੱਡੀ ਸਿਖਰਾਂ ਤੇ, ਆਓ ਕਬੱਡੀ ਯੋਰਾਂ ਤੇ, ਹੱਟ ਕਬੱਡੀ ਆਓ ਯੋਰਾਂ ਤੇ, ਮਾਝੇ ਦੀ ਸਰਦਾਰਾਂ ਦੀ ਇਹ ਖੇਡ ਵੱਡੀ ਦਿਲਦਾਰਾਂ ਦੀ। ਉਧਰ ਕੀ ਬਣ ਗਿਆ ਇਹ ਜੱਫਾ, ਜੱਫਾ ਲੱਗਿਆ ਕਿ ਨਹੀਂ ਸਾਡਾ ਕਾਕਾ ਭਲਵਾਨ ਧੌਲਪੁਰੀਆ?
ਆਹ ਧੌਲਪੁਰੀਆ ਕਹਿੰਦੇ ਕਾਕੇ ਨੇ ਇਸ਼ਾਰਾ ਕਰ ਦਿੱਤਾ ਕਿ ਬੀਨੂ ਦਿੜਬੇ ਵਾਲੀ ਨੇ ਫਿਰ ਜੱਫਾ ਲਾ ਦਿੱਤਾ ਹੈ।
ਇਸ ਗੱਲ ਦੇ ਫੈਸਲੇ ਸੁਣਾਉਂਦਾ ਹੈ। ਇਹ ਭਰਾ ਪੁੱਜੇ, ਦਿਲੋਂ ਧੰਨਵਾਦ ਆਏ। ਇਧਰ ਕਬੱਡੀ ਪੈ ਗਈ ਆਏ।
ਲਓ ਕਬੱਡੀ,
ਆਓ ਸਾਹਮਣੇ ਦੇਖਾਂਗੇ ਕੌਣ ਡੱਕਣ ਦੀ ਕੋਸ਼ਿਸ਼ ਕਰੇਗੀ। ਇੱਕ ਪਾਸੇ ਚੰਨੋ ਦਾ 3000 ਲੱਗਿਆ ਏ, ਬਿੰਦਰ ਰੰਧਾਵਾ ਟਰਾਂਸਪੋਰਟੀਆ ਭਰਾ ਮਾਣ ਕਰਦਾ ਏ।
ਲਓ
ਦੇਖਾਂਗੇ ਇੱਕ ਸਫਲ ਹੋਇਆ ਏ, ਹੁਣ ਕੀ ਬਣਦਾ ਏ ਇਹ ਸਮਾਂ ਦੱਸੇਗਾ। ਸਮੇਂ ਦੀ ਗੋਦ 'ਚ ਬੜੇ ਸਵਾਲਾਂ ਦੇ ਜਵਾਬ ਆ ਮਿੱਤਰਾ। ਆਓ ਕੀ ਬਣ ਗਿਆ? ਇਹ ਕਹਿੰਦੇ 2000 ਭੱਜਿਆ ਏ, ਇੱਕ ਜੱਫਾ ਲੱਗਾ ਤੇ 1000 ਸਫਲ ਹੋਇਆ ਚੰਨੋ। ਇਹ 2000 ਭੱਜਿਆ ਏ, ਬਿੰਦਰ ਰੰਧਾਵੇ ਭਰਾ ਦੇ ਵੱਲੋਂ 3000 ਲੱਗਿਆ। ਕਬੱਡੀ ਪੈ ਗਈ ਹੈ।
ਇਹ ਤਿੰਨ ਸਾਹਮਣੇ ਕੀਤਾ ਜਾਵੇਗਾ ਮੇਰੇ ਮਿੱਤਰੋ।
ਆ ਮਾਝੇ ਦਾ ਨਾਮ
ਲਓ ਡੇਜੀ ਨੇ ਕਬੱਡੀ ਪਾ ਦਿੱਤੀ ਹੈ ਖੇਡ ਦੇ ਮੈਦਾਨ ਵਿੱਚ। ਇਧਰਲੇ ਪਾਸੇ ਸਾਡਾ ਬੜਾ ਪਿਆਰਾ ਵੀਰ ਆਇਆ ਹੈ।
ਅੱਜ ਤੱਕ ਦੁਨੀਆ ਯਾਦ ਕਰਦੀ ਆ, ਰਹਿੰਦੀ ਦੁਨੀਆ ਯਾਦ ਕਰਦੀ ਰਹੇਗੀ।
ਬੇਨਤੀ ਹੈ ਕੈਮਰਾਮੈਨ ਵੀਰ ਆਵੇ, ਸਾਡਾ ਕੈਮਰਾਮੈਨ ਮਾਲਵਾ ਟੀਵੀ ਸਟਿਲ ਕੈਮਰਾਮੈਨ, ਉਹ ਸਾਡਾ ਵੀਰ ਸਟੇਜ ਲਾਗੇ ਆਵੇ। ਸਾਡੇ ਬਹੁਤ ਵੱਡੇ ਮਾਣ ਹੈ, ਅੱਜ ਬਹੁਤ ਵੱਡੇ ਸਨਮਾਨ ਮੇਰੇ ਵੀਰੋ ਕੀਤੇ ਜਾ ਰਹੇ ਹੈ।
ਸਭਨਾਂ ਦਾ ਸਤਿਕਾਰ ਹੈ। ਗੁਰਮੇਜ ਸਿੰਘ ਜੀ ਕੈਲੇ ਕਲਾਂ ਬਹੁਤ ਮਾਣ ਤੇ ਸਤਿਕਾਰ ਦੇ ਯੋਗ ਸ਼ਖਸੀਅਤ, ਕਿਉਂਕਿ ਸ਼ਿੰਦੇ ਅਮਲੀ ਨੂੰ ਦੁਨੀਆ ਜਾਣਦੀ ਹੈ। ਕੈਲੇ ਕਲਾਂ ਦਾ ਨਗਰ ਕਹਿੰਦੇ ਪੰਜਾਬ ਭਰ ਦੇ ਵਿੱਚ ਨਹੀਂ, ਪੂਰੇ ਇੰਡੀਆ ਭਰ ਦੇ ਵਿੱਚ ਨਹੀਂ। SHO Lakhwinder Singh ji Randhawa ਸਾਹਿਬ ਜੀਆਂ ਦਾ ਮਾਣ ਤੇ ਸਤਿਕਾਰ ਕੀਤਾ ਜਾ ਰਿਹਾ ਹੈ। ਸਾਡੇ ਬਹੁਤ ਹੀ ਸਤਿਕਾਰ ਦੇ ਯੋਗ ਲਖਵਿੰਦਰ ਸਿੰਘ ਜੀ ਰੰਧਾਵਾ ਸਾਹਿਬ DSP ਸਾਹਿਬ, ਇਹ ਮਾਣ ਤੇ ਸਤਿਕਾਰ ਹੈ ਮਾਣਮੱਤੀ ਸ਼ਖਸੀਅਤ ਦਾ। ਅੱਜ ਵਿਸ਼ੇਸ਼ ਤੌਰ ਤੇ ਅੱਜ ਦੇ ਖੇਡ ਮੇਲੇ ਦੇ ਵਿੱਚ ਪੁੱਜੇ ਹੈ। ਆਪਣੀ ਤਰਫੋਂ ਆਪਾਂ ਦਿਲੋਂ ਧੰਨਵਾਦ ਕਰਾਂਗੇ। SHO Sarabjit Singh ji, SHO Sarabjit Singh ji, ਬਹੁਤ ਹੀ ਮਾਣਮੱਤੀਆਂ ਸ਼ਖਸੀਅਤਾਂ। ਜਿਵੇਂ ਲੋਕ ਬੋਲੀਆਂ 'ਚ ਜ਼ਿਕਰ ਆਉਂਦਾ ਹੁੰਦਾ ਹੀਰੇ ਪਹਿਲਵਾਨ ਜੀ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ। ਸਾਡੇ ਹਨੀ ਮਹਾਜਨ ਸਾਹਿਬ ਜੀ।